ਰਾਜਵੀਰ ਜਵੰਦਾ ਦੀ ਹਾਲਤ ਕਿਉਂ ਅਜਿਹੀ ਹੋਈ ਸੀ? ਜਾਣੋ ਪੰਜ ਸੰਕੇਤ। ਕੀ ਬੁਰੀ ਨਜ਼ਰ ਵਾਲੇ ਜਾਦੂ ਕਰਕੇ ਐਕਸੀਡੈਂਟ ਕਰਵਾਇਆ ਗਿਆ ਵੀਰ ਦਾ? Gurbani Katha Chamatkar channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਆਪਾਂ ਅੱਜ ਇਸ ਵਿਸ਼ੇ ਤੇ ਜਿਹੜੀਆਂ ਬੇਨਤੀਆਂ ਨੇ ਉਹ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸਤਿਗੁਰੂ ਦੀ ਅਪਾਰ ਕਿਰਪਾ ਹੋਈ ਹੈ, ਮਿਹਰਾਮਤ ਹੋਈ ਹੈ ਸਾਧ ਸੰਗਤ ਜੀਓ, ਤੇ ਪਰਮਾਤਮਾ ਨੇ ਕਿਰਪਾ ਕੀਤੀ ਹੈ। ਜਿਵੇਂ ਸੁਣਨ ਦੇ ਵਿੱਚ ਆਇਆ, ਕਹਿੰਦੇ ਉਹ ਵੀਰ ਥੋੜਾ ਜਿਹਾ ਠੀਕ ਹੋਇਆ, ਥੋੜੀ ਜਿਹੀ ਚਲੋ ਸਤਿਗੁਰੂ ਮਹਾਰਾਜ ਜੀ ਦੀ ਜਿਹੜੀ ਕਿਰਪਾ ਹੈ ਉਹ ਕਿਰਪਾ ਵਰਤੀ ਹੈ ਉਸ ਵੀਰ ਤੇ। ਸੁਣਨ ਦੇ ਵਿੱਚ ਆਇਆ ਕਹਿੰਦੇ ਥੋੜੀ ਜਿਹੀ ਹਾਲਤ ਦੇ ਵਿੱਚ ਸੁਧਾਰ ਹੈ, ਵੀਹ ਕੁ ਪਰਸੈਂਟ ਠੀਕ ਹੈ। ਹੁਣ ਕਈ ਕਹਿੰਦੇ ਜੀ ਜਿਉਂ ਤੇ ਤਿਉਂ ਹੀ ਆ, ਕੋਈ ਖਾਸ ਫਰਕ ਨਹੀਂ ਪਿਆ। ਚਲੋ ਪਰਮਾਤਮਾ ਕਿਰਪਾ ਕਰੇ। ਹੁਣ ਇੱਕ ਬੇਨਤੀ ਜਿਹੜੀ ਮੈਂ ਕਰਨੀ ਚਾਹੁੰਦਾ, ਕਈ ਕਹਿੰਦੇ ਜੀ ਕਾਲਾ ਜਾਦੂ ਕਰਵਾ ਦਿੱਤਾ ਗਿਆ ਤਾਂ ਐਕਸੀਡੈਂਟ ਹੋਇਆ, ਕਈ ਕਹਿੰਦੇ ਜੀ ਮਤਲਬ ਬੁਰੀ ਨਜ਼ਰ ਲੱਗ ਗਈ ਜੀ, ਕੋਈ ਕੁਝ ਕਹਿੰਦਾ ਹੈ, ਕੋਈ ਕੁਝ ਕਹਿੰਦਾ ਹੈ। ਸਾਧ ਸੰਗਤ, ਜਿਹੜਾ ਬੰਦਾ ਗੁਰੂ ਦੀ ਬਾਣੀ ਨੂੰ ਪੜ੍ਹਦਾ ਹੈ, ਸਤਿਗੁਰੂ ਦੀ ਪਾਵਨ ਬਾਣੀ ਦੇ ਨਾਲ ਜੁੜਿਆ ਹੋਇਆ ਹੈ, ਪਹਿਲੀ ਗੱਲ ਉਹਦੇ ਤੇ ਕਿਸੇ ਦਾ ਕੋਈ ਜਾਦੂ ਟੋਣਾ ਚੱਲ ਹੀ ਨਹੀਂ ਸਕਦਾ। ਤੇ ਆਹ ਬੁਰੀ ਨਜ਼ਰ ਲੱਗਣੀ, ਨਜ਼ਰ ਲੱਗਣੀ ਆ, ਸਾਡੇ ਪਿੰਡਾਂ ਦੇ ਵਿੱਚ ਹੁੰਦਾ ਨਾ, ਜਵਾਕ ਥੋੜਾ ਜਿਹਾ ਰੋਣ ਲੱਗ ਜੇ ਤੇ ਸਾਡੀਆਂ ਭੈਣਾਂ, ਬੀਬੀਆਂ, ਮਾਤਾਵਾਂ ਜਿਹੜੀਆਂ ਨੇ ਉਹ ਕਹਿੰਦੇ ਆ ਬੱਚਾ ਰੋਣ ਲੱਗ ਗਿਆ ਜੀ, ਇਹਨੂੰ ਤੇ ਨਜ਼ਰ ਲੱਗ ਗਈ। ਤੇ ਚਲੋ ਜੀ ਹੁਣ ਬੱਚੇ ਦੇ ਉੱਪਰ ਦੀ ਕਹਿੰਦੇ ਜੀ ਨੂਣ ਪਾ ਦਿਓ, ਨਮਕ ਪਾ ਦਿਓ ਜੀ, ਜਾਂ ਇੰਝ ਕਰੋ, ਫਲਾਣਾ ਢਿਕੜਾ, ਜਿਵੇਂ ਵੀ ਪਿੰਡਾਂ ਦੇ ਵਿੱਚ ਹੁੰਦਾ ਆਪਾਂ ਵੇਖਦੇ ਹਾਂ ਨਾ, ਉਹ ਕੀਤਾ ਜਾਂਦਾ। ਪਰ ਸਾਧ ਸੰਗਤ ਅਸਲ ਦੇ ਵਿੱਚ ਹੁੰਦਾ ਕੁਝ ਨਹੀਂ। ਜੇ ਮਾੜਾ ਜਿਹਾ ਕਿਸੇ ਨੇ ਕਹਿ ਦਿੱਤਾ, ਟੋਕਤਾ ਵੀ ਬੱਚਾ ਸੋਹਣਾ, ਆਪਾਂ ਕਹਿੰਦੇ ਨਜ਼ਰ ਲਾਤੀ ਜੀ ਫਲਾਣੇ ਨੇ, ਬੱਚਾ ਰੋਈ ਜਾ ਰਿਹਾ। ਬੱਚੇ ਦੇ ਭਾਵੇਂ ਅਸੀਂ ਹਾਲਾਤ ਨਾ ਸਮਝੀਏ, ਭਾਵੇਂ ਉਹਦੇ ਪੇਟ 'ਚ ਦਰਦ ਹੋ ਰਿਹਾ ਹੋਵੇ, ਭਾਵੇਂ ਉਹਨੂੰ ਭੁੱਖ ਲੱਗੀ ਹੋਵੇ, ਅਸੀਂ ਆਪਣੀਆਂ ਘਾੜਤਾਂ ਘੜਨੀਆਂ ਸ਼ੁਰੂ ਕਰ ਦਿੰਦੇ ਹਾਂ। ਚਲੋ ਠੀਕ ਹੈ, ਹੁਣ ਕਈ ਸਾਡੀਆਂ ਬੀਬੀਆਂ ਮੰਨਦੀਆਂ ਨੇ, ਉਹ ਕਹਿੰਦੀਆਂ ਇਹ ਚੀਜ਼ਾਂ ਹੁੰਦੀਆਂ ਨੇ। ਚਲੋ ਜੇ ਇਹ ਚੀਜ਼ਾਂ ਹੁੰਦੀਆਂ ਵੀ, ਚਲੋ ਵੱਖਰੀ ਗੱਲ ਹੈ, ਪਰ ਸਤਿਗੁਰੂ ਮਹਾਰਾਜ ਜੀ ਤੋਂ ਵੱਡਾ ਕੋਈ ਨਹੀਂ। ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਗੁਰਬਾਣੀ ਨੂੰ ਕਦੇ ਪੜ੍ਹੀਏ। ਸਾਧ ਸੰਗਤ, ਰਾਜਵੀਰ ਦਾ ਐਕਸੀਡੈਂਟ ਹੋਇਆ, ਉਹਦਾ ਕਾਰਨ ਇੱਕ ਹੈ, ਇਹ ਆਪਣੀਆਂ ਨਾਕਾਮੀਆਂ ਨੂੰ ਛੁਪਾਉਣ ਦੇ ਲਈ ਅਜਿਹੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਉਹ ਨਜ਼ਰ ਲੱਗ ਗਈ ਜੀ, ਕਿਸੇ ਨੇ ਕੁਝ ਕਰਾਤਾ ਜੀ। ਸਾਧ ਸੰਗਤ, ਉਹ ਚਲੋ ਰਾਜਵੀਰ ਦਾ ਐਕਸੀਡੈਂਟ ਹਾਈਲਾਈਟ ਹੋਇਆ ਤੇ ਬਾਕੀ ਕਿੰਨੇ ਐਕਸੀਡੈਂਟ ਹੋਏ ਉਹ ਹਾਈਲਾਈਟ ਕਿਉਂ ਨਹੀਂ ਹੋਏ? ਕਿਉਂਕਿ ਉਹ ਨਾਮੀ ਚਿਹਰੇ ਨਹੀਂ ਸੀ। ਸਾਧ ਸੰਗਤ, ਰਾਜਵੀਰ ਦੇ ਐਕਸੀਡੈਂਟ ਤੋਂ ਬਾਅਦ ਇੱਕ ਚੀਜ਼ ਕਲੀਅਰ ਹੋ ਜਾਂਦੀ ਹੈ, ਸੜਕ ਤੇ ਟੋਏ ਔਰ ਸਰ ਅਵਾਰਾ ਪਸ਼ੂਆਂ ਦਾ ਸੜਕ ਤੇ ਫਿਰਨਾ ਆਮ, ਜਿਨ੍ਹਾਂ ਦਾ ਦੋਵੇਂ ਚੀਜ਼ਾਂ ਦਾ ਸਾਡੇ ਤੋਂ ਟੈਕਸ ਲਿਆ ਜਾਂਦਾ ਹੈ। ਤੇ ਸਾਧ ਸੰਗਤ, ਦੋਵੇਂ ਚੀਜ਼ਾਂ ਤੋਂ ਜਿਹੜੀ ਹੈ ਸਾਨੂੰ ਫਿਰ ਵੀ ਨਿਜਾਤ ਨਹੀਂ ਦਵਾਈ ਜਾਂਦੀ। ਦੋਵੇਂ ਚੀਜ਼ਾਂ ਸਾਨੂੰ ਜਿਹੜੀਆਂ ਨੇ ਫੇਰ ਖੁੱਲ੍ਹੇਆਮ ਸ਼ਰੇਆਮ ਉਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ। ਇੱਥੇ ਸਰਕਾਰ ਦੀ ਪੋਲ ਖੁੱਲ੍ਹਦੀ ਹੈ, ਸਵਾਲ ਉੱਠਦੇ ਨੇ ਪ੍ਰਸ਼ਾਸਨ ਤੇ। ਸਾਧ ਸੰਗਤ, ਕਿ ਸੜਕ ਤੇ ਖੱਡੇ ਕਿਉਂ ਔਰ ਅਵਾਰਾ ਪਸ਼ੂ ਸੜਕ ਤੇ ਕਿਉਂ? ਤੇ ਸਾਧ ਸੰਗਤ, ਇਹ ਸਭ ਤੋਂ ਵੱਡੀ ਚੀਜ਼ ਹੈ। ਹੁਣ ਕਈ ਲੋਕ ਨਾ ਆਪਣੀਆਂ ਨਾਕਾਮੀਆਂ ਨੂੰ, ਸਰਕਾਰ ਦੀਆਂ ਨਾਕਾਮੀਆਂ ਨੂੰ, ਜਿਹੜੇ ਸਰਕਾਰ ਦੇ ਕੁਝ ਹੁੰਦੇ ਆ ਨਾ ਨੇੜਲੇ ਬੰਦੇ, ਉਹ ਨਾਕਾਮੀਆਂ ਨੂੰ ਛੁਪਾਉਣ ਦੇ, ਇਹ ਤਾਂ ਜੀ ਕਹਿੰਦੇ ਟੂਣਾ ਕਰਾਤਾ ਜੀ ਕਿਸੇ ਨੇ, ਇਹ ਤਾਂ ਜੀ ਕਿਸੇ ਨੇ ਜਾਦੂ ਕਰਾਤਾ, ਇਹ ਤਾਂ ਨਜ਼ਰ ਲੱਗ ਗਈ ਜੀ, ਇਹ ਤੇ ਇੰਜ ਹੋ ਗਿਆ ਜੀ, ਘਰੋਂ ਟੋਕਿਆ ਸੀ ਤੇ ਘਰੋਂ ਤੁਰਨ ਵੇਲੇ ਟੋਕ ਦਿੱਤਾ, ਇਸ ਕਰਕੇ ਐਕਸੀਡੈਂਟ ਹੋਇਆ। ਇਹ ਚੀਜ਼ਾਂ ਨੂੰ ਨਾ ਬੜਾਵਾ ਦਿੱਤਾ ਜਾ ਰਿਹਾ ਸਾਧ ਸੰਗਤ। ਚਲੋ, ਜਿਹੜਾ ਹਰਜਿੰਦਰ ਸਿੰਘ ਵੀਰ ਹੈ, ਜਿਹੜਾ ਫਲੋਰੀਡਾ ਦੇ ਵਿੱਚ ਸਭ ਤੋਂ ਵੱਡਾ ਐਕਸੀਡੈਂਟ ਹੋਇਆ, ਤੇ ਉਸ ਵੀਰ ਨੂੰ ਕਿਹਨੇ ਨਜ਼ਰ ਲਾਈ ਸੀ? ਹੁਣ ਜੇ ਸਭ ਤੋਂ ਵੱਡਾ ਆਪਾਂ ਸਵਾਲ ਚਲੋ ਮੰਗਦੇ ਆ ਵੀ ਭਾਈ ਉਹਨੂੰ ਨਜ਼ਰ ਲੱਗ ਗਈ, ਤੇ ਸਾਧ ਸੰਗਤ ਹੁਣ ਇਸ ਰਾਜਵੀਰ ਜਵੰਦੇ ਦੇ ਹੋਏ ਐਕਸੀਡੈਂਟ ਨੂੰ ਇਸ ਤਰ੍ਹਾਂ ਇੱਕ ਮਨ ਘੜੰਤ ਕਹਾਣੀਆਂ ਦਾ ਰੂਪ ਦਿੱਤਾ ਜਾ ਰਿਹਾ ਹੈ, ਪਰ ਸਾਧ ਸੰਗਤ ਹੋ ਜੋ ਹੋਇਆ ਅਜਿਹਾ ਕੁਝ ਨਹੀਂ। ਉਹ ਨਾਕਾਮੀਆਂ ਕਰਕੇ ਇੱਕ ਸਭ ਤੋਂ ਵੱਡੀ ਨਲਾਇਕੀ ਕਰਕੇ ਐਕਸੀਡੈਂਟ ਹੋਇਆ। ਉਹ ਰਾਜਵੀਰ ਜਵੰਦੇ ਦਾ ਉਹਦੇ ਵਿੱਚ ਕੋਈ ਕਸੂਰ ਨਹੀਂ ਸਾਧ ਸੰਗਤ। ਜੇ ਆਪਾਂ ਵੇਖੀਏ ਔਰ ਇਹਨਾਂ ਚੀਜ਼ਾਂ ਨੂੰ ਆਪਾਂ ਥੋੜਾ ਜਿਹਾ ਸੋਚਣ ਦਾ ਯਤਨ ਕਰੀਏ, ਵਿਚਾਰੀਏ ਸਾਧ ਸੰਗਤ, ਇਹਨਾਂ ਚੀਜ਼ਾਂ ਦੇ ਵਿੱਚੋਂ ਬਾਹਰ ਨਿਕਲੀਏ ਔਰ ਆਪਾਂ ਉਸ ਵੀਰ ਲਈ ਅਰਦਾਸ ਕਰੀਏ ਤੇ ਉਹ ਵੀਰ ਜਲਦੀ ਠੀਕ ਹੋਵੇ, ਆਪਣੇ ਪਰਿਵਾਰ ਵਿੱਚ ਜਾਵੇ, ਸਾਰੇ ਹੀ ਠੀਕ ਹੋਣ, ਜਿਹੜੇ ਪਰਦੇਸੀ ਨੇ ਜਾਂ ਕਿਸੇ ਬਿਮਾਰੀ ਕਰਕੇ ਹਸਪਤਾਲਾਂ ਦੇ ਵਿੱਚ ਨੇ, ਸਾਰੇ ਠੀਕ ਹੋ ਕੇ ਆਪਾਂ ਆਪਣੇ ਘਰਾਂ 'ਚ ਦਰਬਾਰਾਂ 'ਚ ਜਾਣ ਤੇ ਪਿਆਰਿਓ ਇਹ ਇਹ ਤਿਉਹਾਰ ਜਿਹੜੇ ਨੇ ਆਪਣਿਆਂ ਨਾਲ ਮਨਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।